ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਸੋ ਦੋਸਤੋ, ਸਰਕਾਰੀ ਕਰਮਚਾਰੀਆਂ ਦੇ ਲਈ ਵੱਡੀ ਖਬਰ, ਅੱਠਵੇਂ ਤਨਖਾਹ ਕਮਿਸ਼ਨ ਦੇ ਵਿੱਚ ਬਦਲੇ ਜਾਣਗੇ ਭੱਤੇ। ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਦਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਨੈਸ਼ਨਲ ਡੈਸਕ, ਲੱਖਾਂ ਜਿਹੜੇ ਨੇ ਕਰਮਚਾਰੀ ਅਤੇ ਪੈਨਸ਼ਨਰ ਜਿਹੜੇ ਅੱਠਵੇਂ ਤਨਖਾਹ ਕਮਿਸ਼ਨ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਹਨ, ਪਰ ਇਸ ਦੇ ਨਾਲ ਹੀ ਇੱਕ ਵੱਡਾ ਸਵਾਲ ਇਹ ਹੈ ਕਿ ਕੀ ਇਸ ਵਾਰ ਬਹੁਤ ਸਾਰੇ ਭੱਤੇ ਜਿਹੜੇ ਖਤਮ ਕੀਤੇ ਜਾਣਗੇ? ਸੂਤਰਾਂ ਦਾ ਇਹ ਮੰਨਣਾ ਹੈ ਕਿ ਇਸ ਵਾਰ ਵੀ ਸਰਕਾਰ ਭੱਤਿਆਂ ਦੇ ਵਿੱਚ ਸਰਲੀਕਰਨ ਵੱਲ ਜਿਹੜਾ ਹੈ ਕਦਮ ਚੁੱਕ ਸਕਦੀ ਹੈ, ਜਿਸ ਦਾ ਅਰਥ ਹੈ ਕਿ ਜਿਨ੍ਹਾਂ ਦੀ ਹੁਣ ਲੋੜ ਨਹੀਂ ਹੈ, ਉਹਨਾਂ ਨੂੰ ਖਤਮ ਕੀਤਾ ਜਾ ਸਕਦਾ ਹੈ। ਸੱਤਵੇਂ ਤਨਖਾਹ ਕਮਿਸ਼ਨ ਦੀ ਸਮੀਖਿਆ ਦੇ ਵਿੱਚ ਇਹ ਪਾਇਆ ਗਿਆ ਹੈ ਕਿ ਲਗਭਗ ਇੱਕ ਸੌ ਛਿਆਨਵੇਂ ਕਿਸਮਾਂ ਦੇ ਭੱਤੇ ਸਨ। ਇਸ ਤੋਂ ਬਾਅਦ ਜਿਹੜਾ ਕਮਿਸ਼ਨ ਨੇ ਉਹਨਾਂ ਦੇ ਵਿੱਚੋਂ ਬਵੰਜਾ ਨੂੰ ਖਤਮ ਕਰਨਾ ਅਤੇ ਛੱਤੀ ਨੂੰ ਹੋਰ ਭੱਤਿਆਂ ਦੇ ਨਾਲ ਮਿਲਾਉਣ ਦੀ ਸਿਫਾਰਸ਼ ਕੀਤੀ। ਸਰਕਾਰ ਨੇ ਇਸ ਨੂੰ ਵੀ ਲਾਗੂ ਕੀਤਾ ਅਤੇ ਕਈ ਭੱਤਿਆਂ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ। ਸੋ ਦੋਸਤੋ, ਫਾਈਨੈਂਸ਼ੀਅਲ ਐਕਸਪ੍ਰੈਸ ਦੇ ਵਿੱਚ ਪ੍ਰਕਾਸ਼ਿਤ ਰਿਪੋਰਟ ਦੇ ਅਨੁਸਾਰ ਅੱਠਵੇਂ ਤਨਖਾਹ ਕਮਿਸ਼ਨ ਦੇ ਵਿੱਚ ਵੀ ਇਹ ਪ੍ਰਕਿਰਿਆ ਦੁਹਰਾਈ ਜਾ ਸਕਦੀ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਇਸ ਵਾਰ ਕਮਿਸ਼ਨ ਦਾ ਜਿਹੜਾ ਧਿਆਨ ਘੱਟ ਭੱਤਾ ਅਤੇ ਵਧੇਰੇ ਪਾਰਦਰਸ਼ਤਾ ਤੇ ਹੋਵੇਗਾ। ਉਹਨਾਂ ਨੂੰ ਕਿਉਂ ਖਤਮ ਕੀਤਾ ਜਾਵੇਗਾ? ਜਿਹੜਾ ਕਿ ਅਤੇ ਜਿਹੜੀਆਂ ਤਬਦੀਲੀਆਂ ਦੇ ਕਾਰਨ ਬਹੁਤ ਸਾਰੇ ਪੁਰਾਣੇ ਭੱਤੇ ਆਪਣੀ ਮਹੱਤਤਾ ਗਵਾ ਚੁੱਕੇ ਹਨ। ਉਦਾਹਰਨ ਦੇ ਵਜੇ ਵਜੋਂ ਜਿਹੜਾ ਹੈ ਕੁਝ ਪੁਰਾਣੇ ਵਿਭਾਗੀ ਭੱਤੇ ਜਿਵੇਂ ਕਿ ਟਾਈਪਿੰਗ ਜਾਂ ਕਲੈਰੀਕਲ ਭੱਤਾ ਖਤਮ ਕੀਤਾ ਜਾ ਸਕਦਾ ਹੈ। ਕਿ ਇਹਨਾਂ ਦੇ ਵਿੱਚ ਕਟੌਤੀ ਕੀਤੀ ਜਾਵੇਗੀ? ਅੰਦਾਜ਼ਾ ਲਗਾਇਆ ਜਾ ਜਿਹੜਾ ਜਾ ਰਿਹਾ ਹੈ ਕਿ ਇਸ ਵਾਰ ਜਿਹੜਾ ਭੱਤਾ, ਜਿਹੜਾ ਯਾਤਰੀ ਭੱਤਾ, ਵਿਸ਼ੇਸ਼ ਡਿਊਟੀ ਭੱਤਾ, ਛੋਟੇ ਪੱਧਰ ਤੇ ਖੇਤਰੀ ਭੱਤੇ ਅਤੇ ਕੁਝ ਵਿਭਾਗੀ ਭੱਤੇ ਖਤਮ ਕੀਤੇ ਜਾ ਸਕਦੇ ਹਨ। ਸੋ ਦੋਸਤੋ, ਭੱਤਿਆਂ ਨੂੰ ਖਤਮ ਕਰਨ ਦਾ ਜਿਹੜਾ ਮਤਲਬ ਇਹ ਨਹੀਂ ਹੈ ਕਿ ਕਰਮਚਾਰੀ ਦੀ ਤਨਖਾਹ ਜਿਹੜੀ ਘਟਾਈ ਜਾਵੇਗੀ। ਸਰਕਾਰ ਆਮ ਤੌਰ ਤੇ ਅਜਿਹਾ ਬਕਾਇਆ ਬਣਾਉਂਦੀ ਹੈ ਕਿ ਇਸ ਦੀ ਜਿਹੜੀ ਭਰਪਾਈ ਮੂਲ ਤਨਖਾਹ ਅਤੇ ਮਹਿੰਗਾਈ ਭੱਤਾ ਵਧਾ ਕੇ ਕੀਤੀ ਜਾਂਦੀ ਹੈ। ਇਸ ਦੇ ਨਾਲ ਕਰਮਚਾਰੀਆਂ ਦੀ ਆਮਦਨ ਤੇ ਕੋਈ ਅਸਰ ਨਹੀਂ ਪਵੇਗਾ, ਸਗੋਂ ਉਹਨਾਂ ਦੀ ਪੈਨਸ਼ਨ ਤੇ ਵੀ ਜਿਹੜੀ ਹੈ ਜਿਹੜੀ ਸਕਾਰਾਤਮਕ ਜਿਹੜੀ ਪ੍ਰਭਾਵਿਤ ਪਵੇਗਾ, ਜਿਹੜਾ ਪ੍ਰਭਾਵ ਪਵੇਗਾ, ਕਿਉਂਕਿ ਪੈਨਸ਼ਨ ਦੀ ਜਿਹੜੀ ਗਣਨਾ ਸਿਰਫ ਮੂਲ ਤਨਖਾਹ ਅਤੇ ਡੀਏ ਤੇ ਕੀਤੀ ਜਾਂਦੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮੁਲਾਜ਼ਮਾਂ ਦੇ ਲਈ ਅੱਠਵੇਂ ਤਨਖਾਹ ਕਮਿਸ਼ਨ ਨੂੰ ਲੈ ਕੇ ਇੱਕ ਵੱਡੀ ਖਬਰ ਆ ਰਹੀ ਸੀ, ਸੋ ਸੋਚਿਆ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਚੰਗੀ ਲੱਗੀ ਤਾਂ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।